Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ Political Science, ਨਵਾਂ ਸੈਸ਼ਨ, ਨਵਾਂ ਸਿਲੇਬਸ ਵੀਹ ਸੌ ਚੌਵੀ ਪੰਜੀ। ਸੋ ਵੀਹ ਸੌ ਚੌਵੀ ਪੰਜੀ ਦਾ ਸਿਲੇਬਸ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਪਿਆਰੇ ਵਿਦਿਆਰਥੀਓ, ਇਸ ਸਾਲ ਜਿਹੜਾ ਸਿਲੇਬਸ ਹੋਏਗਾ Political Science ਦਾ, ਉਹ ਥੋੜ੍ਹਾ ਚੇਂਜ ਹੈ। ਚਾਰ ਉਹ ਚੈਪਟਰ ਸ਼ਾਮਲ ਵਿੱਚ ਨਹੀਂ ਕੀਤੇ ਜਿਹੜੇ ਪਿਛਲੇ ਸਾਲ ਸ਼ਾਮਲ ਸੀ। ਸੋ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਦੇਖੋ ਤਾਂ ਕਿ ਤੁਹਾਨੂੰ ਸਿਲੇਬਸ ਦਾ ਪੂਰਾ ਪੂਰਾ ਜਾਣਕਾਰੀ ਹੋ ਜਾਏ, ਗਿਆਨ ਹੋ ਜਾਏ। ਸੋ ਸਿਲੇਬਸ ਇੰਗਲਿਸ਼ 'ਚ ਹੈ, ਮੈਂ ਨਾਲ ਨਾਲ ਉਹਦੀ ਟਰਾਂਸਲੇਸ਼ਨ ਕਰਕੇ ਤੁਹਾਨੂੰ ਜ਼ਰੂਰ ਜਾਣਕਾਰੀ ਦਿਆਂਗਾ ਬਈ ਕਿਹੜੇ ਕਿਹੜੇ ਟੌਪਿਕ ਨੇ ਪਲੱਸ ਟੂ Political Science ਦੇ ਸਿਲੇਬਸ ਵਿੱਚ ਇਸ ਸਾਲ। ਪੰਜਾਬ ਸਕੂਲ ਸਿੱਖਿਆ ਦੀ ਵੈਬਸਾਈਟ 'ਤੇ ਇਹ ਸਿਲੇਬਸ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੋਂ ਇਹ ਸਿਲੇਬਸ ਜਿਹੜਾ ਤੁਹਾਨੂੰ ਦਿਖਾਇਆ ਜਾ ਰਿਹਾ। ਸੋ plus two Political Science session ਵੀਹ ਸੌ ਚੌਵੀ ਪੰਜੀ, ਸੋ ਨਵੇਂ ਸੈਸ਼ਨ ਦਾ ਇਹ ਸਿਲੇਬਸ ਹੈ। ਸੋ ਬੇਟਾ, ਸਭ ਤੋਂ ਪਹਿਲੇ ਪਾਰਟ ਵਨ ਦੇ ਵਿੱਚ ਜਿਹੜਾ ਟੌਪਿਕ ਹੈ, ਉਹਦਾ ਨਾਮ ਹੈ ਪੋਲੀਟੀਕਲ ਸਿਸਟਮ, ਯਾਨੀ ਰਾਜਨੀਤਿਕ ਪ੍ਰਣਾਲੀ। ਉਹ ਵਿੱਚ ਮੀਨਿੰਗ ਹੈ, ਕਰੈਕਟਰਿਸਟਿਕਸ ਹੈ, ਯਾਨੀ ਅਰਥ, ਵਿਸ਼ੇਸ਼ਤਾਵਾਂ, ਰਾਜਨੀਤਿਕ ਪ੍ਰਣਾਲੀ ਦੇ ਕੰਮ ਡੇਵਿਡ ਈਸਟਨ ਅਨੁਸਾਰ, ਇਨਪੁਟ ਆਊਟਪੁੱਟ ਮਾਡਲ ਤੇ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਅੰਤਰ। ਇਹ ਟੌਪਿਕ ਵਨ ਹੈ ਪਾਰਟ ਵਨ ਦਾ, ਯੂਨਿਟ ਵਨ ਹੈ। ਉਸ ਤੋਂ ਬਾਅਦ you part to ਹੈਗਾ ਉਦਾਰਵਾਦ, ਮਾਰਕਸਵਾਦ ਅਤੇ ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ। ਬੇਟਾ, ਪਾਰਟ ਥ੍ਰੀ ਦੇ ਵਿੱਚ ਜਿਹੜੇ ਟੌਪਿਕ ਨੇ ਉਹ ਹੈਗੇ ਆ ਬਿਊਰੋਕ੍ਰੇਸੀ, ਯਾਨੀ ਨੌਕਰਸ਼ਾਹੀ, ਇਹਦਾ ਅਰਥ ਤੇ ਮਹੱਤਤਾ, ਭਰਤੀ, ਭੂਮਿਕਾ ਤੇ ਕੰਮ, ਤੇ ਰਾਜਨੀਤਿਕ ਕਾਰਜਪਾਲਿਕਾ ਤੇ ਸਥਾਈ ਕਾਰਜਪਾਲਿਕਾ 'ਚ ਅੰਤਰ। ਅਗਲਾ ਟੌਪਿਕ ਹੈ ਬੇਟਾ ਪਬਲਿਕ ਓਪੀਨੀਅਨ, ਯਾਨੀ ਲੋਕਮਤ। ਇਹਦਾ ਰੋਲ ਐਂਡ ਇੰਪੋਰਟੈਂਸ, ਇਹਦੀ ਭੂਮਿਕਾ ਤੇ ਮਹੱਤਤਾ ਹੈ ਪਬਲਿਕ ਓਪੀਨੀਅਨ ਦੀ, ਯਾਨੀ ਲੋਕਮਤ ਦੀ ਲੋਕਤੰਤਰ ਵਿੱਚ, ਤੇ ਉਹ ਏਜੰਸੀਆਂ, ਉਹ ਸਾਧਨ ਜਿਹੜੇ ਨੇ ਲੋਕ ਲੋਕਮਤ ਨੂੰ ਬਣਾਉਣ ਦੇ ਜਾਂ ਨਿਰਮਾਣ ਕਰਨ ਦੇ ਸਾਧਨਾ ਸਾਧਨ ਨੇ। ਸੋ ਸਿਲੇਬਸ ਅਸੀਂ ਕਰ ਰਹੇ ਹਾਂ ਪਲੱਸ ਟੂ ਦਾ ਨਵਾਂ ਵੀਹ ਸੌ ਚੌਵੀ ਪੰਜੀ। ਅਗਲਾ ਟੌਪਿਕ ਹੈਗਾ ਵਾ ਪੰਜ ਚੌਥਾ ਟੌਪਿਕ ਪਾਰਟੀ ਸਿਸਟਮ, ਯਾਨੀ ਦਲ ਪ੍ਰਣਾਲੀ, ਪੋਲੀਟੀਕਲ ਪਾਰਟੀਜ਼, ਰਾਜਨੀਤਿਕ ਦਲ ਤੇ ਉਹਨਾਂ ਦੇ ਕੰਮ ਤੇ ਮਹੱਤਤਾ, basic formation of political party, ਯਾਨੀ ਰਾਜਨੀਤਿਕ ਦਲਾਂ ਬਣਾਉਣ ਦੇ ਆਧਾਰ, ਰਾਜਨੀਤਿਕ ਦਲਾਂ ਦੀਆਂ ਕਿਸਮਾਂ ਤੇ ਰਾਜਨੀਤਿਕ ਓਪੋਜ਼ਿਟ, ਯਾਨੀ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਜਾਂ ਵਿਰੋਧੀ ਧਿਰ ਆ, ਵਿਰੋਧੀ ਪਾਰਟੀਆਂ ਨੇ, ਉਹਨਾਂ ਦਾ ਕੀ ਭੂਮਿਕਾ ਹੁੰਦੀ ਹੈ, ਇਹ ਵੀ ਤੁਹਾਡੇ ਸਿਲੇਬਸ 'ਚ ਸ਼ਾਮਲ ਹੈ।
Part A the last topic ਹੈਗਾ ਵਾ ਪ੍ਰੈਸ਼ਰ ਗਰੁੱਪ, ਯਾਨੀ ਦਬਾਅ ਸਮੂਹ ਅਤੇ ਹਿੱਤ ਸਮੂਹ। ਹਿੱਤ ਸਮੂਹ ਤੇ ਦਬਾਅ ਸਮੂਹ, ਉਹਨਾਂ ਦਾ ਸੁਭਾਅ ਅਤੇ ਕਿਸਮਾਂ ਤੇ ਉਹਨਾਂ ਦੇ ਫੰਕਸ਼ਨ। ਦੂਜਾ ਇਹ 'ਚ ਟੋਪਿਕ ਹੈਗਾ ways of functioning pressure group, ਦਬਾਅ ਸਮੂਹ ਕਿਵੇਂ ਕੰਮ ਕਰਦੇ ਨੇ। ਸੋ ਇਹ ਸੀਗੇ ਟੋਪਿਕ ਪਾਰਟ ਏ ਏ ਦੇ ਵਿੱਚ, ਪਲੱਸ ਟੂ Political Science ਦੇ ਪਾਰਟ ਏ। ਪਾਰਟ ਬੀ ਦੇ ਵਿੱਚ ਜਿਹੜਾ ਜਿਹੜੇ ਟੋਪਿਕ ਸ਼ਾਮਲ ਨੇ, ਉਹ ਹੈਗਾ ਵਾ ਪੰਜਵਾਂ ਪਾਰਟ ਹੈ ਇੰਡੀਅਨ ਡੈਮੋਕ੍ਰੇਸੀ, ਭਾਰਤੀ ਲੋਕਤੰਤਰ ਦੇ ਵਿੱਚ ਪਾਰਲੀਮੈਂਟਰੀ ਮਾਡਲ, ਯਾਨੀ ਰਾਜਨੀਤੀ ਸੰਸਦੀ ਨਮੂਨਾ, problem and challenge to Indian democracy and future of Indian democracy, ਭਾਰਤੀ ਲੋਕਤੰਤਰ ਦੇ ਸਾਹਮਣੇ ਸਮੱਸਿਆਵਾਂ ਤੇ ਚੁਣੌਤੀਆਂ। ਅਗਲਾ ਟੌਪਿਕ ਹੈਗਾ ਵਾ democracy at grass root level, ਹੇਠਲੇ ਪੱਧਰ ਦਾ ਲੋਕਤੰਤਰ ਜਿਹਨੂੰ ਕਹਿੰਦੇ ਆ, ਉਹਦੇ 'ਚ ਪੰਚਾਇਤੀ ਰਾਜ ਦੀ ਧਾਰਨਾ, ਇਸ ਦੇ ਕੰਮ ਅਤੇ ਇਸ ਦੇ ਢਾਂਚਿਆਂ ਦੀ ਵਿਆਖਿਆ ਤਿਹੱਤਰਵੀਂ ਸੋਧ ਅਨੁਸਾਰ, ਪੰਚਾਇਤੀ ਰਾਜ ਦੀਆਂ ਸਮੱਸਿਆਵਾਂ, local bodies in urban areas, ਚੁਹੱਤਰਵੀਂ amendment, ਭਾਵ ਸ਼ਹਿਰੀ ਸਥਾਨਕ ਸੰਸਥਾਵਾਂ ਦੀ ਵਿਆਖਿਆ। ਸੋ ਇਹ ਤੁਹਾਡੇ ਸਿਲੇਬਸ ਸ਼ਾਮਲ ਹੈ। ਇਸ ਤੋਂ ਬਾਅਦ ਸ਼ਾਮਲ ਹੈਗਾ ਸਿਲੇਬਸ ਵਿੱਚ ਛੇਵਾਂ part, party system in India, nature of party system in India, ਭਾਵ ਭਾਰਤ ਵਿੱਚ ਦਲ ਪ੍ਰਣਾਲੀ ਦਾ ਸਰੂਪ, ਚਾਰ ਰਾਸ਼ਟਰੀ ਦਲਾਂ ਦਾ ਦਲਾਂ ਦੀ ਸਟੱਡੀ। ਇਹ Indian National Congress, B J P, C P I, C P M, C P I M, ਇੱਕ, ਦੋ, ਤਿੰਨ, ਚਾਰ। ਵੈਸੇ ਹਾਲਾਂਕਿ ਸੀ ਪੀ ਆਈ ਹੁਣ ਨੈਸ਼ਨਲ ਪਾਰਟੀ ਨਹੀਂ ਰਹੀ, ਪਰ ਸਿਲੇਬਸ ਵਿੱਚ ਇਹੀ ਹੈ। ਨੈਕਸਟ ਹੈਗਾ regional political parties in Punjab, S A D and A A P, Shiromani Akali Dal ਅਤੇ ਆਮ ਆਦਮੀ ਪਾਰਟੀ। ਖੇਤਰੀ ਪਾਰਟੀ ਹਾਲਾਂਕਿ ਲਿਖਿਆ ਹੋਇਆ, ਜਦੋਂ ਕਿ ਰਾਜ ਆਮ ਆਦਮੀ ਪਾਰਟੀ ਰਾਸ਼ਟਰੀ ਪਾਰਟੀ ਬਣ ਚੁੱਕੀ ਹੈ। ਚਲੋ, ਯਾਨੀ ਤੁਹਾਡੇ ਸਿਲੇਬਸ ਵਿੱਚ ਛੇ ਰਾਜਨੀਤਿਕ ਦਲਾਂ ਦੀ ਸਟੱਡੀ ਕਰਨੀ ਹੈ, ਬਾਕੀ ਨਹੀਂ। Problem facing the Indian party system, ਭਾਰਤੀ ਦਲ ਪ੍ਰਣਾਲੀ ਦੀਆਂ ਸਮੱਸਿਆਵਾਂ। ਅਗਲਾ ਜਿਹੜਾ ਟੌਪਿਕ ਹੈਗਾ ਵਾ, ਉਹਦਾ ਟੌਪਿਕ ਦਾ ਨਾਮ ਹੈ ਇਲੈਕਟੋਰਲ ਸਿਸਟਮ, ਯਾਨੀ ਚੋਣ ਪ੍ਰਣਾਲੀ, ਅਡਲਟ ਫਰੈਂਚਾਈਜ਼, ਯਾਨੀ ਬਾਲਗ ਮਤ ਅਧਿਕਾਰ, ਪ੍ਰਤੱਖ ਅਤੇ ਅਪਰਤੱਖ ਚੋਣਾਂ, ਪੀਪਲਸ ਪਾਰਟੀਸਪੇਸ਼ਨ, ਲੋਕਾਂ ਦੀ ਭਾਗੀਦਾਰੀ, ਵੋਟਿੰਗ ਬਿਹੇਵੀਅਰ, ਯਾਨੀ ਮਤ ਵਿਵਹਾਰ, ਇਹਦਾ ਅਰਥ ਕੀ ਹੈ ਤੇ ਇਹਦੇ ਤੱਤ ਕਿਹੜੇ ਨੇ, Election Commission and election procedure, ਚੋਣ ਆਯੋਗ ਅਤੇ ਚੋਣ ਪ੍ਰਕਿਰਿਆ, ਇਹ ਤੁਹਾਡੇ ਸਿਲੇਬਸ ਦੇ ਵਿੱਚ ਸ਼ਾਮਲ ਹੈ। ਅਗਲਾ ਟੌਪਿਕ ਹੈਗਾ ਵਾ ਸੱਤਵਾਂ ਪਾਰਟ, ਨੈਸ਼ਨਲ ਇੰਟੈਗ੍ਰੇਸ਼ਨ, ਰਾਸ਼ਟਰੀ ਏਕੀਕਰਨ, ਪ੍ਰੋਬਲਮ ਆਫ ਨੈਸ਼ਨਲ ਇੰਟੈਗ੍ਰੇਸ਼ਨ, ਰਾਸ਼ਟਰੀ ਏਕੀਕਰਨ ਦੀਆਂ ਸਮੱਸਿਆਵਾਂ ਤੇ ਰਾਸ਼ਟਰੀ ਏਕੀਕਰਨ ਨੂੰ ਪ੍ਰਮੋਟ ਕਰਨ ਦੇ ਵਿੱਚ ਸਰਕਾਰ ਕੀ ਕਦਮ ਉਠਾ ਰਹੀ ਹੈ, ਇਹਨੂੰ ਵਿਕਸਿਤ ਕਰਨ ਵਿੱਚ, ਇਹ ਇਹਦੇ 'ਚ ਸ਼ਾਮਲ ਹੈ। ਨੈਕਸਟ ਟਾਪਿਕ ਹੈਗਾ ਵਾ ਫੋਰਨ ਪਾਲਿਸੀ ਆਫ ਇੰਡੀਆ, ਭਾਰਤ ਦੀ ਵਿਦੇਸ਼ ਨੀਤੀ ਹੈਗਾ ਟੌਪਿਕ, ਭਾਰਤ ਦੀ ਵਿਦੇਸ਼ ਨੀਤੀ।
ਇਹਦੇ 'ਚ ਡਿਟਰਮੀਨੈਂਟਸ ਆਫ ਫੋਰਨ ਪਾਲਿਸੀ, ਵਿਦੇਸ਼ ਨੀਤੀ ਦੇ ਤੱਤ ਨੇ। Basic principles of foreign policy, ਵਿਦੇਸ਼ ਨੀਤੀ ਦੇ ਮੁੱਖ ਸਿਧਾਂਤ ਨੇ, ਮੂਲ ਸਿਧਾਂਤ ਨੇ। ਇੰਡੀਆ ਐਂਡ ਯੂਨਾਈਟਿਡ ਨੇਸ਼ਨ, ਭਾਰਤ ਅਤੇ ਸੰਯੁਕਤ ਰਾਸ਼ਟਰ ਸੰਘ। ਇੰਡੀਆ ਐਂਡ ਸਾਰਕ, ਭਾਰਤ ਅਤੇ ਸਾਰਕ। ਸੋ ਇਹ ਤੁਹਾਡੇ ਸਿਲੇਬਸ ਵਿੱਚ ਟੌਪਿਕ ਹੈਗਾ। ਅਗਲਾ ਟੌਪਿਕ ਹੈਗਾ ਬੇਟਾ, ਅੱਠਵਾਂ ਪਾਰਟ ਹੈਗਾ, ਯੂਨਿਟ ਚੌਥਾ, India's relation with the with her neighbours, Bharat ਦੇ ਗੁਆਂਢੀ ਦੇਸ਼ਾਂ ਨਾਲ ਸੰਬੰਧ, ਨੇਪਾਲ ਨਾਲ, ਸ਼੍ਰੀਲੰਕਾ ਨਾਲ, ਚਾਈਨਾ ਨਾਲ, ਬੰਗਲਾਦੇਸ਼ ਨਾਲ ਅਤੇ ਪਾਕਿਸਤਾਨ ਨਾਲ। ਇਸ ਤੋਂ ਬਾਅਦ India's relation with U S A and Russia, ਰੂਸ ਅਤੇ ਅਮਰੀਕਾ ਨਾਲ ਭਾਰਤ ਦੇ ਸੰਬੰਧ। ਅਤੇ ਲਾਸਟ ਟਾਪਿਕ ਹੈਗਾ ਵਾ India's approach to major world issues, Bharat ਦੀ ਮਹੱਤਵਪੂਰਨ ਜਿਹੜੇ ਨੇ ਸੰਸਾਰ ਦੇ ਮੁੱਦੇ ਨੇ, ਉਹਨਾਂ ਦਾ ਪ੍ਰਤੀ ਭਾਰਤ ਦਾ ਕੀ ਰੁਖ ਹੈ, ਕੀ ਰਵੱਈਆ ਵਾ। ਕਿਹੜੇ ਕਿਹੜੇ ਮੁੱਦੇ ਨੇ? ਮੁੱਖ ਮੁੱਦੇ ਨੇ ਮਨੁੱਖੀ ਅਧਿਕਾਰ ਹੈ, ਹਿਊਮਨ ਰਾਈਟਸ ਹੈ, ਡਿਸਆਰਮਾਮੈਂਟ ਹੈ, ਜਿਹੜਾ ਵਾ ਹਥਿਆਰਾਂ ਰਹਿਤ ਜਾਂ ਜਿਹੜਾ ਵਾ ਡਿਸਆਰਮਾਮੈਂਟ ਦਾ ਮਤਲਬ ਹੈ ਹਥਿਆਰਾਂ ਬਿਨਾਂ, ਐਂਡ ਗਲੋਬਲਾਈਜੇਸ਼ਨ ਦਾ ਤੋਂ ਭਾਵ ਹੈਗਾ ਵਾ ਵਿਸ਼ਵੀਕਰਨ, ਠੀਕ ਹੈ, ਵਿਸ਼ਵੀਕਰਨ। ਡਿਸਆਰਮਾਮੈਂਟ ਨੂੰ ਅਸੀਂ ਨਿਸ਼ਸਤਰੀਕਰਨ ਵੀ ਕਹਿੰਦੇ ਹਾਂ ਅਤੇ ਵਿਸ਼ਵੀਕਰਨ ਤੋਂ ਤਿੰਨ ਟੋਪਿਕ ਜਿਹੜੇ ਨੇ ਇਹ ਵੀ ਹੈਗੇ ਨੇ। ਸੋ ਇਹ ਸੀਗਾ ਇਸ ਸਾਲ ਵੀਹ ਸੌ ਚੌਵੀ ਪੰਜੀ ਪੰਜੀ ਦੇ ਵਿੱਚ ਜਿਹੜੇ ਟੋਪਿਕ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਿੱਤੇ ਸਿਲੇਬਸ ਵਿੱਚ ਇਹ ਟੋਪਿਕ ਮੌਜੂਦ ਨੇ। ਉਹ ਚਾਰ ਟੋਪਿਕ ਜਿਹੜੇ ਪਿਛਲੇ ਸਾਲ ਯਾਨੀ ਸਾਲ ਵੀਹ ਸੌ ਤੇਈ ਚੌਵੀ ਦੇ ਵਿੱਚ ਉਹ ਅਵੇਲੇਬਲ ਸੀ, ਪਰ ਇਸ ਸਾਲ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਉਹਨਾਂ ਨੂੰ ਸਿਲੇਬਸ ਸ਼ਾਮਲ ਨਹੀਂ ਕੀਤਾ। ਤੁਹਾਨੂੰ ਉਹ ਵੀ ਟੋਪਿਕ ਜ਼ਰੂਰ ਮੈਂ ਦੱਸ ਦਿਆਂਗਾ, ਤੁਹਾਨੂੰ ਕਿਹਾ ਸੀ ਦੱਸਾਂਗਾ। ਸੋ ਬੇਟਾ, ਇਹ ਉਹ ਟੋਪਿਕ ਨੇ ਜਿਹੜੇ ਪਿਛਲੇ ਸਾਲ ਸਿਲੇਬਸ 'ਚ ਹੈਗੇ ਸੀ, ਪਰ ਇਸ ਸਾਲ ਇਹ ਸਿਲੇਬਸ 'ਚ ਨਹੀਂ ਹੈਗੇ। ਇੱਕ ਹੈ ਕੰਪੈਰੇਟਿਵ ਪੋਲਿਟਿਕਸ ਦਾ ਭਾਵ ਤੁਲਨਾਤਮਕ ਰਾਜਨੀਤੀ, ਇਹ ਸਿਲੇਬਸ 'ਚ ਨਹੀਂ ਹੈ। ਪੋਲੀਟੀਕਲ ਕਲਚਰ, ਇਹ ਵੀ ਸਿਲੇਬਸ ਵਿੱਚ ਨਹੀਂ ਹੈਗਾ, ਰਾਜਨੀਤਿਕ ਸੱਭਿਆਚਾਰ। ਫਿਰ ਇੱਕ ਟੋਪਿਕ ਹੈਗਾ ਵਾ ਪੋਲੀਟੀਕਲ ਸੋਸ਼ਲਾਈਜੇਸ਼ਨ, ਰਾਜਨੀਤਿਕ ਸਮਾਜੀਕਰਨ, ਇਹ ਵੀ ਸਿਲੇਬਸ 'ਚ ਨਹੀਂ ਹੈਗਾ। ਇਲੈਕਟੋਰੇਟ ਜਿਹੜਾ ਵਾ ਚੋਣਕਾਰ, ਇਹ ਵੀ ਸਿਲੇਬਸ 'ਚ ਨਹੀਂ। ਬੇਟਾ, ਇਹ ਚਾਰੇ ਦੇ ਚਾਰੇ ਟੋਪਿਕ ਜਿਹੜੇ ਨੇ ਤੁਹਾਡੇ ਸਿਲੇਬਸ ਵਿੱਚ ਇਹ ਪਾਰਟ ਦੇ ਵਿੱਚ ਸੀਗੇ। ਭਾਵ ਕਿਹੜੇ ਪਾਰਟ ਸੀਗੇ? ਇਹ ਪਾਰਟ ਦੇ ਵਿੱਚ ਇਹ ਸਾਰੇ ਟੋਪਿਕ ਮੌਜੂਦ ਸੀ। ਇਸ ਕਰਕੇ ਇਹ ਜਿਹੜੇ ਟੋਪਿਕ ਨੇ ਹੁਣ ਇਹ ਇਹਨਾਂ ਚੋਂ ਕੋਈ ਵੀ ਟੋਪਿਕ ਮੌਜੂਦ ਨਹੀਂ ਹੈ। None of the topic is available now. ਹੁਣ ਕੋਈ ਵੀ ਟੋਪਿਕ ਜਿਹੜਾ ਵਾ ਇਹ ਅਵੇਲੇਬਲ ਨਹੀਂ ਹੈ। ਇਹ ਸਮਝ ਲਓ ਵੀ ਇਹ ਨਾ ਇਹ ਇਹ ਟੌਪਿਕ ਡਿਲੀਟ ਕਰ ਦਿੱਤੇ ਗਏ ਨੇ, ਸਿਲੇਬਸ ਵਿੱਚੋਂ ਬਾਹਰ ਕੱਢ ਦਿੱਤੇ ਗਏ ਨੇ ਵੀਹ ਸੌ ਚੌਵੀ ਪੰਜੀ ਵਿੱਚ। ਸੋ ਵੇਖਦੇ ਰਹੋ Concept Guru AK ਚੈਨਲ। ਤਾਜ਼ਾ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਤੇ Political Science ਨਾਲ ਰਿਲੇਟਡ ਸਾਰੀਆਂ ਜਾਣਕਾਰੀਆਂ ਤੁਹਾਨੂੰ ਮਿਲਣਗੀਆਂ। ਤੁਹਾਡੀ ਤਿਆਰੀ ਵੀ ਖੂਬ ਕਰਾਈ ਜਾਏਗੀ। Syllabus, topic, question paper, important question, guess paper, ਸਾਰਾ ਕੁਝ ਮਿਲੇਗਾ। ਪਲੇ ਲਿਸਟ ਬਣੀ ਹੋਈ ਹੈ। ਸੋ ਵੇਖਦੇ ਰਹੋ Concept Guru AK ਚੈਨਲ। ਜੇਕਰ ਮੇਰਾ ਚੈਨਲ ਚੰਗਾ ਲੱਗੇ, ਇਹਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। Thank you. ਵੇਖਦੇ ਰਹੋ Concept Guru A K channel. Thank you.